ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਰਥ ਯਾਤਰਾ ਜਿਹੜੀ ਆ, ਸ਼੍ਰੀ ਸ਼੍ਰੀ 1000 ਰਜਿੰਦਰ ਗਿਰੀ ਮਹਾਰਾਜ ਜੀ ਦੇ ਕਿਰਪਾ ਦੇ ਨਾਲ ਹੋ ਰਹੀ ਆ। 27 ਤਰੀਕ, 27 ਫਰਵਰੀ ਸਨ 2026 ਦੇ ਵਿੱਚ 28 ਫਰਵਰੀ ਦੀ ਚੌਂਕੀ ਹੋਊਗੀ, ਜਿਹੜੀ ਭੰਡਾਰਾ ਹੋਊਗਾ ਜੀ। ਇਹ ਰੂਟ ਹੈਗਾ ਵਿਸ਼ਵਕਰਮਾ ਧਰਮਸ਼ਾਲਾ ਤੋਂ ਲੈ ਕੇ ਬਸਤੀ ਚੌਂਕ ਤੋਂ ਸ਼ੁਰੂ ਹੋ ਕੇ ਤੇ 3 ਨੰਬਰ ਡਿਵੀਜ਼ਨ ਇਹ ਸਮਾਪਤ ਹੋਊਗੀ, ਸੰਗਲਾ ਵਾਲੇ ਸ਼ਿਵ ਵਾਲੇ ਵਿੱਚ ਹੋਊਗੀ ਜਾ ਕੇ।
ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਰਜਿੰਦਰ ਗਿਰੀ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਸਾਰਿਆਂ ਨੂੰ ਜੈ ਬਾਬਾ ਜੀ ਦੀ ਜੀ। ਸੋ ਇਹ ਜਿਹੜੀ ਰਥ ਯਾਤਰਾ ਆ, ਇਹ ਦੂਸਰੀ ਵਿਸ਼ਾਲ ਰਥ ਯਾਤਰਾ ਆ, ਜੋ ਕਿ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਮਹਾਰਾਜ ਦੀ ਰਥ ਯਾਤਰਾ ਕੱਢੀ ਜਾ ਰਹੀ ਹੈ। ਇਹ ਰਥ ਯਾਤਰਾ ਅਸਲ ਦੇ ਵਿੱਚ ਇਸ ਰਥ ਯਾਤਰਾ ਦਾ ਜੋ ਆਈਡੀਆ ਹੈ, ਉਹ ਸਾਨੂੰ ਦੇਖ ਕੇ, ਜਗਨਨਾਥ ਰਥ ਯਾਤਰਾ ਜਿਵੇਂ ਕਿ ਨਿਕਲਦੀ ਹੈ ਔਰ ਬਾਕੀ ਦੀਆਂ ਰਥ ਯਾਤਰਾ ਨਿਕਲਦੀਆਂ ਨੇ, ਉਹਨਾਂ ਤੋਂ ਅਸੀਂ ਪ੍ਰੇਰਿਤ ਹੋ ਕੇ ਇਹ ਸਾਡਾ ਪੂਰਾ ਪਰਿਵਾਰ, ਸ਼ਿਵ ਸਿੱਧ ਜੋਗੀ ਪਰਿਵਾਰ ਔਰ ਆਪ ਸਭ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਰਥ ਯਾਤਰਾ ਹੈ, ਰਥ ਯਾਤਰਾ ਦਾ ਉਪਰਾਲਾ 16 ਫਰਵਰੀ 2025 ਨੂੰ ਕੀਤਾ ਗਿਆ ਸੀ ਤੇ ਉਹ ਪਹਿਲੀ ਸਾਡੀ ਰਥ ਯਾਤਰਾ ਸੀ। ਇਹ ਜਿਹੜੀ ਦੂਸਰੀ ਰਥ ਯਾਤਰਾ ਹੈ, ਦੂਸਰੀ ਰਥ ਯਾਤਰਾ ਦਾ ਸਾਡਾ ਜਿਹੜਾ ਡੇਟ ਹੈ 27 ਫਰਵਰੀ, 27 ਫਰਵਰੀ ਨੂੰ ਰਥ ਯਾਤਰਾ ਹੈ, ਜੋ ਕਿ ਵਿਸ਼ਵਕਰਮਾ ਧਰਮਸ਼ਾਲਾ ਤੋਂ ਸ਼ੁਰੂ ਹੋ ਕੇ ਰੂਟ ਬਾਇਆ ਘਾਟੀ ਮੁਹੱਲਾ ਹੋ ਕੇ, ਘਾਟੀ ਮੁਹੱਲੇ ਤੋਂ ਗਊਸ਼ਾਲਾ ਹੋ ਕੇ 3 ਨੰਬਰ ਡਿਵੀਜ਼ਨ ਦੇ ਵਿੱਚ ਬਾਬਾ ਜੀ ਨੂੰ ਕ੍ਰੇਨ ਦੇ ਨਾਲ ਛੱਪਨ ਭੋਗ ਲੱਗੇਗਾ। ਛੱਪਨ ਭੋਗ ਤੋਂ ਬਾਅਦ ਬਾਇਆ ਚੌੜਾ ਬਾਜ਼ਾਰ ਹੋ ਕੇ ਸੰਗਲਾ ਸ਼ਿਵਾਲੇ ਦੇ ਵਿੱਚ ਰਥ ਯਾਤਰਾ ਦੀ ਜਿਹੜੀ ਹੈ ਉਹ ਸਮਾਪਤੀ ਕੀਤੀ ਜਾਏਗੀ। ਔਰ ਇਸ ਰਥ ਯਾਤਰਾ ਦੇ ਵਿੱਚ ਪੰਜ ਮਹਾ ਆਰਤੀਆਂ ਜੋ ਕਿ ਬਹੁਤ ਹੀ ਰਥ ਯਾਤਰਾ ਦੀ ਸ਼ੋਭਾ ਨੂੰ ਵਧਾਉਣਗੀਆਂ। ਪੰਜ ਮਹਾ ਆਰਤੀਆਂ, ਪੰਜ ਗਰੁੱਪ ਮਹਾ ਆਰਤੀਆਂ ਦੇ ਜਿਹੜੇ ਕਿ ਸਾਡੇ ਨਾਲ ਨੇ, ਪੰਜ ਮਹਾ ਆਰਤੀਆਂ ਗਰੁੱਪ ਦੀਆਂ ਜਿਹੜੀਆਂ ਨੇ ਉਹ ਹੋਣਗੀਆਂ।
ਕਿ ਬਾਹਰੋਂ ਕੋਈ ਸੰਗਤ ਆਣਾ ਚਾਹੇ ਤਾਂ ਕਿਸ ਤਰੀਕੇ?
ਜੇ ਕੋਈ ਬਾਹਰੋਂ ਸੰਗਤ, ਸਾਰਿਆਂ ਨੂੰ ਜੀ ਆਇਆਂ ਨੂੰ ਹੈ, ਨਿੱਘੀ ਜੀ ਆਇਆਂ ਨੂੰ ਹੈ। ਅਗਰ ਕੋਈ ਬਾਹਰੋਂ ਸੰਗਤ ਆਣਾ ਚਾਹੁੰਦੀ ਹੈ ਤਾਂ ਉਹਨਾਂ ਲਈ ਅਸੀਂ ਰਹਿਣ ਦਾ ਵੀ ਪ੍ਰਬੰਧ, ਰਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਕਰਾਂਗੇ। ਅਗਰ ਕਿਸੇ ਨੇ, ਕਿਉਂਕਿ 2 ਦਿਨ ਦਾ ਪ੍ਰੋਗਰਾਮ ਹੈ, ਅਗਰ ਕਿਸੇ ਨੇ ਆਣਾ ਹੈ ਤਾਂ ਥੱਲੇ ਦਿੱਤੇ ਗਏ ਜਿਹੜੇ ਨੰਬਰ ਸਾਡੇ ਮੈਂਬਰਾਂ ਦੇ ਜਿਹੜੇ ਨੰਬਰ ਹੋਣਗੇ, ਉਹਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਤੁਸੀਂ ਆਪਣੀ ਡਿਟੇਲ ਦੇ ਦਿਓ, ਡਿਟੇਲ ਦੇ ਕੇ ਆਪਣੇ ਮੈਂਬਰ ਦੱਸ ਦਿਓ ਤਾਂ ਕਿ ਤੁਹਾਡੇ ਆਉਣ ਦਾ ਜਿਹੜਾ ਰਹਿਣ ਦਾ ਇੰਤਜ਼ਾਮ ਵਧੀਆ ਤਰੀਕੇ ਦੇ ਨਾਲ ਕੀਤਾ ਜਾਵੇ।
ਪਹਿਲਾਂ ਤਾਂ ਆਪਾਂ ਉਸ ਮਾਲਕ ਦੀ ਹਾਜ਼ਰੀ 'ਚ ਬੈਠੀਏ। ਜੈਕਾਰਾ ਪੌਣਾ ਹਰੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਪਹਿਲਾਂ ਮੈਂ ਸਜਦਾ ਕਰਾਂ ਸ਼੍ਰੀ ਬ੍ਰਹਮਾ ਵਿਸ਼ਨੂੰ ਮਹੇਸ਼ ਜੀ, ਉਸ ਤੋਂ ਬਾਅਦ ਸਜਦਾ ਕਰਾਂ ਮਾਂ ਵੈਸ਼ਨੋ ਦੇਵੀ, ਮਾਂ ਸੀਤਾ ਮਾਂ, ਕਾਲੀ ਮਾਂ, ਬਗਲਾਮੁਖੀ ਮਾਂ, ਸਾਰੀਆਂ ਮਾਤਾਵਾਂ ਨੂੰ ਨਮਸਕਾਰ। ਉਸ ਤੋਂ ਬਾਅਦ ਮੇਰਾ ਨਮਸਕਾਰ ਬਾਬਾ ਵਿਸ਼ਵਕਰਮਾ ਜੀ ਨੂੰ, ਉਸ ਤੋਂ ਬਾਅਦ ਨਮਸਕਾਰ ਮੇਰਾ ਬਾਬਾ ਪੌਣਾ ਹਰੀ ਜੀ ਨੂੰ, ਉਸ ਦੇ ਨਾਲ 108 ਸਵਾਮੀ ਰਜਿੰਦਰ ਗਿਰੀ ਜੀ, ਜਿਨ੍ਹਾਂ ਦੀ ਪ੍ਰੇਰਨਾ ਦੇ ਨਾਲ ਅਸੀਂ ਇਹ ਪ੍ਰੋਗਰਾਮ ਮੁੰਡਿਆਂ ਨੇ ਲਿਖਿਆ। ਅਸੀਂ ਬੜੇ ਇਹਨਾਂ ਤੋਂ ਖੁਸ਼ ਹਾਂ ਇਸ ਗੱਲ ਦੇ, ਕਿਉਂਕਿ ਮੈਂ ਇੱਕ ਗੱਲ ਸਮਝਦਾ ਕਿ ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਪਹਿਲਾ ਐਸਾ ਇਹ ਸਥਾਨ ਬਣਿਆ ਜਿੱਥੇ ਇਹਨਾਂ ਨੇ ਰਥ ਯਾਤਰਾ ਪਹਿਲੀ ਕੱਢੀ ਬਾਬਾ ਬਾਲਕ ਨਾਥ ਜੀ ਦੀ। ਅੱਜ ਤੱਕ ਕਿਸੇ ਨੇ ਦੁਨੀਆ 'ਚ ਨਹੀਂ ਕੱਢੀ। ਇਸ ਕਰਕੇ ਅਸੀਂ ਇਹਨਾਂ ਨੂੰ ਵਧਾਈ ਦੇ ਪਾਤਰ ਹੈ ਇਹ। ਇਹਨਾਂ ਤੇ ਬਾਬਾ ਜੀ ਦੀ ਪੂਰੀ ਮਿਹਰ ਬਣੀ ਰਵੇ। ਔਰ ਅਸੀਂ ਇਸ ਦੇ ਨਾਲ ਇੱਕ ਗੱਲ ਕਹਿਣੀ ਚਾਹਾਂਗੇ, ਅੱਜ ਜਿਹੜਾ ਤੁਸੀਂ ਉਪਰਾਲਾ ਕੀਤਾ, ਇਸ ਉਪਰਾਲੇ ਨਾਲ ਕੀ ਫਾਇਦਾ ਹੋਇਆ? ਜਿਹੜੇ ਬੱਚੇ ਸਾਡੇ ਗਲਤ ਕੰਮਾਂ 'ਚ ਪੈ ਗਏ, ਜਿਹੜੇ ਬੱਚੇ ਸਾਡੇ ਨਸ਼ਿਆਂ 'ਚ ਪੈ ਗਏ, ਜਿਹੜੇ ਬੱਚੇ ਸਾਡੇ ਮਾਰ ਧਾੜ 'ਚ ਪੈ ਗਏ, ਜਿਹੜੇ ਬੱਚੇ ਖੋਹਾਂ ਕਰਨ ਲੱਗ ਗਏ, ਉਹਨਾਂ ਤੋਂ ਪ੍ਰੇਰਨਾ ਤੋਂ ਹਟ ਕੇ ਆਪਾਂ ਇੱਧਰ ਆਏ ਹਾਂ। ਇਹ ਕਮ ਸੇ ਕਮ ਧਾਰਮਿਕ ਸਥਾਨ ਦੇ ਨਾਲ ਜੁੜਨ ਦੇ ਨਾਲ ਆਪਾਂ ਨੂੰ ਇਹ ਫਾਇਦਾ ਹੋਏਗਾ, ਕਮ ਸੇ ਕਮ ਦਿਮਾਗ ਤਾਂ ਫਰੈਸ਼ ਰਹੇਗਾ ਨਾ ਆਪਣਾ। ਆਪਾਂ ਗੁਰੂ ਘਰ ਦੇ ਨਾਲ ਜੁੜੇ ਹਾਂ, ਗੁਰੂ ਘਰ ਦੇ ਨਾਲ ਗੁਰੂ ਆਪਣੇ ਚਰਨਾਂ 'ਚ ਸਾਨੂੰ ਇੱਦਾਂ ਬਿਠਾਈ ਰੱਖੇ। ਔਰ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਔਰ ਇਹਨਾਂ ਨੇ ਜੋ 27 ਤਰੀਕ ਨੂੰ ਇੱਕ ਰਥ ਯਾਤਰਾ ਕੱਢਣ ਦਾ ਪ੍ਰੋਗਰਾਮ ਬਣਾਇਆ, ਧਰਮਸ਼ਾਲਾ ਤੋਂ, ਵਿਸ਼ਵਕਰਮਾ ਧਰਮਸ਼ਾਲਾ ਸਾਡੀ ਬਾਹਰੀ ਧਰਮਸ਼ਾਲਾ, ਉਹਦੇ ਤੋਂ ਇਹ ਰਵਾਨਗੀ ਹੋਏਗੀ ਔਰ ਇਹ ਸ਼ਿੰਗਲਾਵਾਲ ਸ਼ਿਵਾਲਾ ਤੱਕ ਉੱਥੇ ਜਾਏਗੀ ਇਹ। ਇਸ ਦੇ ਨਾਲ ਉਸ ਤੋਂ ਬਾਅਦ ਦੂਸਰੇ ਦਿਨ ਬਾਬਾ ਜੀ ਦਾ ਚੌਂਕੀ ਔਰ ਭੰਡਾਰਾ, ਜਿਹੜਾ ਕਿ ਠਾਕੁਰ ਜੀ ਦੇ ਦਫ਼ਤਰ ਦੇ ਵਿੱਚ ਉੱਥੇ ਕੀਤਾ ਜਾਏਗਾ। ਅਸੀਂ ਬੜੇ ਧੰਨਵਾਦੀ ਹਾਂ ਇਹਨਾਂ ਦੇ। ਔਰ ਮੈਂ ਇੱਕ ਗੱਲ ਕਹਾਂ, ਇਹ ਸਾਡਾ ਵਿਸ਼ਵਕਰਮਾ ਚੈਰੀਟੇਬਲ ਟਰਸਟ ਆ, ਅਸੀਂ ਵੀ ਇਹਦੇ ਸੇਵਾਦਾਰ ਹਾਂ। ਕਸੂਰੀ ਲਾਲ ਜੀ, ਮੈਂ, ਜਿੰਨੇ ਤੁਸੀਂ ਸਾਰੇ ਸੇਵਾਦਾਰ ਹੀ ਆ, ਕੋਈ ਗੱਲ ਨਹੀਂ ਤਾਂ ਨਹੀਂ, ਸਾਰੇ ਸੇਵਾਦਾਰ ਆ। ਅਸੀਂ ਹਰ ਵੇਲੇ ਤੁਹਾਡੇ ਨਾਲ ਖੜੇ ਆ। ਕੋਈ ਗੱਲਬਾਤ ਹੋਵੇ, ਧਰਮਸ਼ਾਲਾ ਤੁਹਾਨੂੰ ਲੋੜ ਹੋਵੇ, ਸਾਡਾ ਕੋਈ ਚਾਰਜਿੰਗ ਨਹੀਂ ਧਰਮਸ਼ਾਲਾ ਦੀ। ਇੱਥੇ ਅਸੀਂ ਕਦੀ ਅੱਜ ਤੱਕ ਪ੍ਰੋਗਰਾਮ ਨਹੀਂ ਕਿਸੇ ਨੂੰ ਕਰਨ ਦਿੱਤਾ, ਅੱਜ ਤੱਕ ਕੋਈ ਪ੍ਰੋਗਰਾਮ ਨਹੀਂ ਇੱਥੇ ਹੋਇਆ, ਅੱਜ ਇਸ ਜਗ੍ਹਾ ਤੇ ਅੱਜ ਕਰਿਆ ਅਸੀਂ। ਇਸ ਕਰਕੇ ਬਾਬਾ ਜੀ ਦਾ ਪ੍ਰੋਗਰਾਮ ਸੀ ਕਿ ਮੁੰਡਿਆਂ ਦਾ ਉਤਸ਼ਾਹ ਸੀ ਮਨ ਦੇ ਵਿੱਚ, ਇਹਨਾਂ ਦੇ ਇਹ ਗੱਲ ਸੀ ਕਿ ਅਸੀਂ ਮੰਦਿਰ ਦੇ ਵਿੱਚ ਹੀ ਕਰਨਾ। ਅਸੀਂ ਇਸ ਕਰਕੇ ਆਪਣਾ ਪ੍ਰੋਟੋਕੋਲ ਛੱਡ ਕੇ ਇੱਧਰ ਆਏ ਹਾਂ ਵੀ ਚੱਲ ਕੋਈ ਨਹੀਂ। ਜੇ ਇੱਕ ਸਾਡਾ ਮੁੰਡਾ ਸੋਨੀ ਬਬਿਆਲ, ਜਿਹੜਾ ਕਿ ਇਹ ਦਿਲੋਂ ਠਾਕੁਰ ਦੇ ਨਾਲ ਲੈ ਕੇ ਇਹ ਸਾਡੇ ਨਾਲ, ਇਹ ਸਾਡੇ ਮਹੱਲੇਦਾਰ, ਸਾਡਾ ਬੱਚਾ ਹੈ, ਸਾਡੇ ਹੱਥੀਂ ਜੰਮਿਆ ਪਲਿਆ ਆ। ਇਹਨਾਂ ਨੇ ਆਪਣਾ ਕੀ ਕਹਿੰਦੇ ਆ, ਇਹ ਉਪਰਾਲਾ ਕੀਤਾ। ਠਾਕੁਰ ਸਹਾਰਨ ਜੀ ਜਿਹੜੇ ਆ, ਇਹ ਵੀ ਸਾਡੇ ਮੇਰੇ ਪਰਿਵਾਰ ਚੋਂ ਵੀ ਆ। ਇਹਨਾਂ ਦੇ ਫਾਦਰ ਤੇ ਮੇਰੇ ਫਾਦਰ ਬਹੁਤ ਅੱਛੇ ਦੋਸਤ ਸੀਗੇ। ਔਰ ਇਸ ਦੇ ਨਾਲ ਮੈਂ ਇੱਕ ਗੱਲ ਕਹਾਂਗਾ, ਜੋ ਤੁਸੀਂ ਕਰ ਰਹੇ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਬਹੁਤ ਵਧੀਆ ਗੱਲ ਆ। ਬੋਲ ਬਾਬਾ ਵਿਸ਼ਵਕਰਮਾ ਭਗਵਾਨ ਕੀ ਜੈ।
ਪ੍ਰੈਸ ਕਾਨਫਰੰਸ ਕਰਵਾਈ ਜਾ ਰਹੀ ਹੈ, ਕਿਹੜੀ ਜਗ੍ਹਾ ਕਰਵਾਈ ਜਾ ਰਹੀ ਹੈ ਔਰ ਕੀ ਆਯੋਜਨ ਕੀ ਹੈ ਪ੍ਰੈਸ ਕਾਨਫਰੰਸ ਕਰਵਾਉਣ ਦਾ?
ਬਾਬਾ ਵਿਸ਼ਵਕਰਮਾ ਜੀ ਟਰਸਟ ਵੱਲੋਂ ਅੱਜ ਦੀ ਜੋ ਪ੍ਰੈਸ ਕਾਨਫਰੰਸ ਬਾਬਾ ਜੀ ਦੀ ਹਜ਼ੂਰੀ ਵਿੱਚ ਰੱਖੀ ਗਈ ਆ, ਇਹ ਜੋ ਕਿ ਪੰਜਾਬ ਦੇ ਵਿੱਚ ਲੁਧਿਆਣੇ 'ਚ ਪਹਿਲੀ ਰਥ ਯਾਤਰਾ ਇਹਨਾਂ ਨੇ ਪਿਛਲੇ ਸਾਲ ਕੱਢੀ ਤੇ ਅੱਜ ਦੂਸਰੀ 27 ਫਰਵਰੀ ਨੂੰ ਇਹ ਰਥ ਯਾਤਰਾ ਕੱਢੀ ਜਾ ਰਹੀ ਹੈ। ਮੈਂ ਆਪਣੇ ਵੱਲੋਂ, ਧੂਰੀ ਲੈਂਡ ਮੰਦਿਰ ਦੀ ਪੂਰੀ ਕਮੇਟੀ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਇਦਾਂ ਹੀ ਇਹਨਾਂ ਤੋਂ ਸਾਰਿਆਂ ਨੂੰ ਪ੍ਰੇਰਣਾ ਮਿਲਦੀ ਹੈ ਵੀ ਅੱਗੇ ਤੋਂ ਹੋਰ ਰਥ ਯਾਤਰਾ ਕੱਢੀਆਂ ਜਾਵੇ।
ਸਰ, ਇਹ ਤਰੀਕ ਔਰ ਰੂਟ ਮੈਪ ਕੀ ਰਹੇਗਾ, ਕਿੱਧਰੋਂ ਦੀ ਨਿਕਲੇਗੀ?
ਬਾਹਰੋਂ ਚੌਂਕ ਤੋਂ, ਬਸਤੀ ਤੋਂ ਹੋ ਕੇ, ਘਾਟੀ ਮਹੱਲਿਓਂ ਸੰਗਲਾ ਸਵਾਲੇ ਲਾਸਟ ਸਮਾਪਤ ਹੋਊਗੀ ਤੇ ਤੁਹਾਡੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਉਪਰਾਲਾ ਹੋ ਰਿਹਾ।
ਠੀਕ ਹੈ ਸਰ, ਇਹ ਮਤਲਬ ਸ਼ਹਿਰ ਦੇ ਅੰਦਰੂਨੀ ਇਲਾਕੇ 'ਚੋਂ ਵੱਖ-ਵੱਖ ਮਾਰਗਾਂ ਤੋਂ ਨਿਕਲਦੀ ਹੋਈ ਸ਼ੰਗਲਾ ਸ਼ਿਵਾਲਾ ਸੰਪੰਨ ਠੀਕ ਹੈ, ਤੇ ਸਰ, ਉਸ ਤੋਂ ਬਾਅਦ ਦਾ ਕੀ ਪ੍ਰੋਗਰਾਮ ਅਗਲੇ?
ਹਾਂ, ਉੱਥੇ ਸਮਾਪਤ ਜਾ ਕੇ। ਉਸ ਤੋਂ ਬਾਅਦ ਅਗਲੇ ਦਿਨ ਬਾਬਾ ਜੀ ਦਾ ਗੁਣਗਾਨ ਮੁਕੇਸ਼ ਨਾਇਤ, ਅਮਿਤ ਸਰੂਰ ਜੀ ਬਾਬਾ ਜੀ ਦਾ ਗੁਣ ਗਾਣਗੇ ਤੇ ਸੰਗਤਾਂ ਨੂੰ ਨਿਹਾਲ ਕਰਨਗੇ। ਜੈ ਬਾਬਾ।
ਹੋਰ?